ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਾਂ ਪਹੁੰਚ ਚੁੱਕੇ ਹਾਂ ਪਿੰਡ ਫਰੋਸ਼ਾ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਬਾਈ ਲਵਪ੍ਰੀਤ ਕੋਲ ਆ ਚੁੱਕੇ ਆ ਜੀ। ਦੇਖੋ, ਅੱਜ ਵੀ ਝੋਟੀਆਂ ਬਾਈ ਨੇ ਲੈ ਕੇ ਆਂਦੀਆਂ, ਤਿੰਨ ਚਾਰ ਝੋਟੀਆਂ ਲੈ ਕੇ ਆਂਦੀਆਂ, ਬਹੁਤ ਕੁਆਲਿਟੀ ਵਾਲੀਆਂ, ਤੇ ਸਾਰਾ ਮਾਲ ਹੀ ਹਰਿਆਣੇ ਤੋਂ ਲੈ ਕੇ ਆਂਦੇ ਵੀਰ ਹੋਣੀ। ਤੇ ਆਓ ਹੁਣ ਆਪਾਂ ਗੱਲਬਾਤ ਕਰੀਏ ਤੇ ਵੀਡੀਓ ਸ਼ੁਰੂ ਕਰੀਏ ਜੀ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਬਾਈ ਜੀ?
ਬਹੁਤ ਕਿਰਪਾ ਮਹਾਰਾਜ ਦੀ, ਸੱਚੇ ਪਾਤਸ਼ਾਹ ਦੀ, ਤੇ ਸਾਰੇ ਹੀ Sandeep dairy farm channel ਵੇਖਣ ਵਾਲੇ ਵੀ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਹਾਂਜੀ, ਕਿਰਪਾ ਮਹਾਰਾਜ ਦੀ। ਤੁਸੀਂ
ਮਗਰਲਾ ਮਾਲ ਤਾਂ ਵੇਚ ਗਏ ਉਹ ਜਿਹੜਾ ਸ਼ਾਰਟ ਪਾਇਆ ਸੀ?
ਹਾਂਜੀ, ਆਪਣਾ 16 ਤਰੀਕ ਨੂੰ ਸ਼ਾਰਟ ਪਿਆ ਸੀ ਨਾ।
ਹਾਂਜੀ, ਹਾਂਜੀ।
ਤੇ ਰਾਹ ਚ ਆਉਂਦੇ ਆ ਜਿੱਦਾਂ।
ਬਿਲਕੁਲ।
ਤੇ ਉਹ ਕੋਈ ਭੈਣ ਭਰਾ ਨੇ ਵੇਖਣਾ ਹੋਏ ਤੇ ਸ਼ਾਰਟ ਵੇਖ ਵੀ ਸਕਦਾ।
ਹਾਂਜੀ, ਹਾਂਜੀ, ਹਾਂਜੀ।
ਵੀ ਰਾਹ 'ਚ ਲੈ ਕੇ ਆਉਂਦੇ ਆਪਾਂ ਖਿਲਾਰ ਕੇ।
ਹਾਂ, ਬਿਲਕੁਲ ਜੀ, ਬਿਲਕੁਲ, ਬਿਲਕੁਲ।
ਸ਼ਾਰਟ ਪਾਇਆ ਸੀ।
ਨਹੀਂ, ਦਿਖਿਆ ਜੀ।
ਤੇ ਉਹ ਮਾਲ ਮਹਾਰਾਜ ਦੀ ਕਿਰਪਾ ਨਾਲ ਤੇ ਕੋਈ ਸ਼ਾਰਟ ਕਰਕੇ ਵਿਕ ਗਿਆ ਆਪਣਾ।
ਹਾਂਜੀ, ਹਾਂਜੀ।
ਕੁਝ ਪਹਿਲੀ ਵੀਡੀਓ ਜਿਹੜੀ ਪਈ ਸੀ, ਉਹਦੇ ਵੀ ਗਾਹਕ ਫੋਨ ਫਾਨ ਕਰੀ ਜਾਂਦੇ ਸੀ।
ਚਲੋ, ਚਲੋ, ਚਲੋ।
ਤੇ ਬਾਬੇ ਦੀ ਕਿਰਪਾ ਨਾਲ ਵਿਕ ਗਿਆ। ਤੇ ਫਿਰ ਹੁਣ ਤਿੰਨ ਚਾਰ ਦਿਨ ਹੋਏ ਝੋਟੀਆਂ ਲਿਆਂਦੀਆਂ।
ਠੀਕ ਆ, ਠੀਕ।
ਚਾਰ ਲਿਆਂਦੀਆਂ ਸੰਦੀਪ ਜੀ।
ਹਾਂਜੀ।
ਇੱਕ ਤੁਹਾਡੇ ਅੱਗੇ ਹੁਣੇ ਹੁਣੇ ਹੀ ਮਤਲਬ ਕਿ ਲੱਦ ਕੇ ਭੇਜ ਕੇ ਹਟੇ।
ਭੇਜ ਕੇ, ਚਲੋ, ਚਲੋ, ਠੀਕ ਆ। ਤੇ ਆਇਆ ਮਾਲ ਉਧਰ ਹੈ ਨਾ ਜੀ?
ਹਾਂਜੀ ਵੀਰ ਜੀ, ਉਧਰੋਂ ਆਇਆ ਵਾ।
ਬਿਲਕੁਲ ਜੀ।
ਕਰਨਾਲ ਏਰੀਏ ਹਰਿਆਣੇ ਦੇ ਵਿੱਚੋਂ ਖਰੀਦ ਕੇ ਲਿਆਈ ਦੀ, ਉੱਥੇ ਮੇਰੀ ਮਾਸੀ ਜੀ ਆ ਸੱਕੇ।
ਅੱਛਾ, ਠੀਕ ਆ।
ਹਾਂਜੀ। ਤੇ ਉਹਨਾਂ ਦੇ ਕੋਲ ਮੇਰੀ ਠਾਰ ਆ।
ਠੀਕ ਆ।
ਆਰਾਮ ਨਾਲ 2 ਦਿਨ 4 ਦਿਨ ਰਹਿ ਕੇ ਤਸੱਲੀ ਕਰਕੇ ਡੰਗਰ ਲਿਆਉਣਾ।
ਨਹੀਂ, ਨਹੀਂ, ਚਲੋ, ਚਲੋ, ਠੀਕ।
ਤੇ ਬਾਕੀ ਬਕਾਇਦਾ ਇਹਨਾਂ ਝੋਟੀਆਂ ਦੀ ਵੀਡੀਓ ਵੀ ਮੇਰੇ ਫੋਨ ਤੇ ਕੋਲ ਆ।
ਠੀਕ ਹੈ।
ਕਿੱਥੋਂ ਖਰੀਦੀਆਂ, ਕਿਹੜੇ ਘਰੋਂ ਖਰੀਦੀਆਂ, ਸਾਰਾ ਕੁਝ ਪ੍ਰੂਫ ਆਪਣੇ ਕੋਲ, ਤਸੱਲੀ ਵੀ ਕਰਾ ਦਿਆਂਗੇ ਅਗਲੇ।
ਚਲੋ, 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 ਨਹੀਂ, ਚਲੋ।
ਕੋਈ ਚੱਕਰ ਹਾਂਜੀ, ਕਰੀਏ।
ਚਲੋ, ਕਰੀਏ ਸ਼ੁਰੂ ਜੀ ਫਿਰ? ਤੇ ਬਾਈ ਜੀ, ਆ ਜਾਓ ਇੱਧਰ। ਇਹ ਸੂਆ ਬਾਈ ਜੀ?
ਇਹ ਵੀਰ ਜੀ ਪਹਿਲਾ ਸੂਆ ਵਾ, ਦੋ ਦੰਦ ਕੱਟੀ ਆ ਸੰਦੀਪ ਜੀ।
ਅੱਛਾ।
ਹਾਂਜੀ।
ਇਹ ਝੋਟੀ ਦੇ ਰੰਗ ਵੇਖ ਹੈ ਜੀ।
ਹਾਂਜੀ। ਤੇ ਸਿਰ ਤੋਂ ਲੈ ਕੇ ਤੇ ਪੂਛ ਤੱਕ ਵੇਖੋ।
ਹਾਂ, ਕਾਲੀ ਸ਼ਾਹ ਝੋਟੀ।
ਜੈਡ ਬਲੈਕ ਆ ਪੂਰੀ।
ਬਿਲਕੁਲ ਜੀ।
ਮੋਹਰਾ ਜੀ। ਤੇ ਠੰਡੀ ਸੀਲ ਸਲਾਗਾ।
ਕਿੰਨਾ ਦੁੱਧ ਬਾਈ ਜੀ?
ਹਾਂਜੀ?
ਦੁੱਧ ਕਿੰਨਾ?
ਦੁੱਧ ਸੰਦੀਪ ਵੀਰ ਜੀ 10 ਕਿਲੋ, ਪਰ ਆਪਾਂ 9 ਕਹਿ ਕੇ ਦੇਣੀ ਆ।
ਅੱਛਾ।
ਕਿਉਂਕਿ ਕਿਲੋ ਘੱਟ ਦੱਸਣ ਚ ਸਾਨੂੰ ਵਾਧਾ ਵਾ।
ਹਾਂਜੀ, ਹਾਂਜੀ, ਹਾਂਜੀ।
ਕੋਈ ਇੱਥੇ ਵੀ ਆਣ ਕੇ ਚੋਵੇਗਾ ਤੇ ਘਰ ਵੀ ਚੋਵੇਗਾ ਤੇ ਸਾਨੂੰ ਉਲਾਂਭਾ ਕੋਈ ਨਹੀਂ, ਹੈ ਨਾ।
ਠੀਕ ਹੈ, ਠੀਕ ਹੈ।
ਤੇ ਕਈ ਵਾਰੀ ਕੋਈ ਪਾਈਆ ਖੰਡ ਘੱਟ ਵੱਧ ਜਾਂਦਾ ਤੇ ਫਿਰ।
ਹਾਂ। ਕੱਟੀ ਕੱਟਾ ਜੀ?
ਮਗਰ ਕੱਟਾ ਜੇ ਤੇ ਸੰਦੀਪ ਵੀਰ ਜੀ।
ਖੋਲੋ ਫਿਰ।
ਦੋ ਦੰਦ ਕੱਟੀ ਆ, ਪਿਓਰ ਦੋ ਦੰਦ।
ਲਓ ਜੀ, ਦੋ ਦੰਦ ਝੋਟੀ ਆ, ਝੋਟੀ ਕਾਹਦੀ ਜੀ, ਇੱਕ ਮੂਰਤੀ ਆ, ਬਹੁਤ ਸੋਹਣੀ ਝੋਟੀ ਆ, ਕਾਲੀ ਸ਼ਾਹ।
ਆਏਗਾ ਘਰੇ।
ਨਸਲ ਪੂਰੀ ਝੋਟੀ ਦੇ। ਆਹ ਦੇਖੋ ਜੀ। ਆਹ ਤਾਂ ਚਲੋ ਹਜੇ ਨਾ ਵਧੂਗਾ ਬਾਈ ਜੀ, ਅਜੇ ਹੋਰ ਹਨਾ ਜੀ।
ਜੇ ਮੈਲੇ ਮੂਲੇ ਮਾਰਨੇ ਸੰਦੀਪ ਵੀਰ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ, ਮਤਲਬ ਕਿ ਜੇ ਕੋਈ 5, 7, 10 ਦਿਨਾਂ ਦੇ ਅੰਦਰ ਅੰਦਰ ਹੀ ਨੇ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ। ਬਾਕੀ ਸਿੰਗੀ ਸੁੰਗੀ ਵੇਖੋ ਤੁਸੀਂ।
ਨਹੀਂ।
ਥਣ ਥੁਣ ਚੰਗਾ।
ਆ ਜਾਓ, ਆ ਜਾਓ। ਬਾਈ ਨੇ ਰਾਤੀਂ ਮਨਿਆਰੇ ਚੱਕੀ ਫਿਰਦੇ ਆ।
ਹਾਂਜੀ, ਹਾਂਜੀ। ਇਹ ਚੁੰਨੀ ਜਿਹੀ ਪਾਈ ਹੈ ਗਲ 'ਚ ਤੇ ਉਹਦੇ ਕਰਕੇ ਬੜਾ ਕਰਦੀ।
ਠੀਕ ਹੈ, ਠੀਕ ਹੈ ਜੀ।
ਡਰਦੀ ਚੁੰਨੀ ਤੋਂ ਵੀ ਮੇਰੇ ਗਲ 'ਚ ਕੀ ਪਾਤਾ।
ਬਸ ਠੀਕ ਹੈ।
ਉਧਰ ਨਾ ਜ਼ਿਆਦਾ ਸੰਦੀਪ ਜੀ ਨੇ ਸੰਗਲ ਸੁੰਗਲ ਪਾਉਂਦੇ ਗਲਾਂ 'ਚ।
ਹਾਂਜੀ, ਹਾਂਜੀ, ਹਾਂਜੀ।
ਧਨਿਆਰੇ ਨੂੰ ਵੀ ਬੜਾ ਕਈ ਵਾਰੀ ਪਸ਼ੂ ਉਧਰਾ ਜਿਹਾ ਕਰਦੇ ਆ ਵੀ ਧਨਿਆਰਾ ਕੀ ਪਾਤਾ ਸਾਡੇ ਹਾਂਜੀ।
ਠੀਕ ਹੈ। ਹਾਂਜੀ।
ਸੰਦੀਪ ਵੀਰ ਜੀ, ਕੱਟੀ ਤੇ ਲੱਖ ਰੁਪਏ ਦੀ ਆ। ਪਰ ਆਪਾਂ ਜਾਇਜ਼ ਮੁੱਲ ਕਰਨੇ ਆ ਕਿਉਂਕਿ ਸਾਨੂੰ ਜਾਇਜ਼ ਮਿਲੀ ਆ ਤੇ ਜਾਇਜ਼ ਦੇ ਦੇਣੀ।
ਬਿਲਕੁਲ ਜੀ।
ਮੁੱਲ ਇਹਦਾ 95 ਆ, ਹਾਂਜੀ। 90 ਆ ਤੇ 85 ਦੀ ਜੈਸ ਨੋ।
ਨਹੀਂ, ਜਾਇਜ਼ ਜੀ।
ਠੀਕ ਹੈ ਜੀ।
ਬਿਲਕੁਲ ਜਾਇਜ਼।
ਇੱਕ ਰੰਗ ਕਾਲੀ ਕੱਟੀ ਆ।
ਨਹੀਂ, ਨਹੀਂ।
ਸ਼ੌਕੀਨੀ ਵੇਖ ਲਓ, ਦੋ ਦੰਦ ਪੁੱਟ ਕੇ ਦਾਂਗੇ, ਦੰਦ ਵਿਖਾ ਕੇ
ਨਹੀਂ, ਲਵਪ੍ਰੀਤ ਜੀ ਯਾਰ, ਬਸ ਗਈਆਂ ਸਮਝ ਲਓ।
ਹਾਂਜੀ।
ਝੋਟੀ ਪਤਾ ਲੱਗ ਗਿਆ।
ਵੇਖੋ ਕਿੱਦਾਂ।
ਨਹੀਂ, ਠੀਕ ਹੈ, ਬਹੁਤ ਕੁਆਲਿਟੀ ਝੋਟੀ।
ਚਵਾਈ ਇੱਕ ਨੰਬਰ ਦੀ ਹੋਗੀ, ਚਵਾਈ ਦਾ ਡੰਗਰ ਫੇਲ ਨਹੀਂ ਕਦੇ ਲਿਆ ਦੇਣਾ।
ਠੀਕ ਹੈ। ਤੇ ਆਹ ਵੀ ਸੂਈ ਆ ਨਾ ਜੀ?
ਇਹ ਵੀ ਸੰਦੀਪ ਵੀਰ ਜੀ ਪਹਿਲਾ ਸੂਆ ਵਾ।
ਹਾਂਜੀ।
ਛੇ ਦੰਦ ਕੱਟੀ ਆ।
ਅੱਛਾ।
ਦੰਦ ਪੁੱਟ ਕੇ ਵਿਖਾਲ ਦਿਆਂਗੇ ਜਦੋਂ ਕੋਈ ਘਰ ਆਏਗਾ ਸਾਡੇ।
ਹਾਂਜੀ, ਹਾਂਜੀ।
ਹਾਂਜੀ।
ਲਓ ਜੀ।
ਤੇ ਲੇਵਾ ਵੇਖੋ ਇਹਦਾ, ਚੌੜਾਈ ਵੇਖੋ ਲੇਵੇ ਦੀ, ਤੇ ਥਣ ਵੇਖੋ ਕਿੱਥੇ ਕਿੱਥੇ ਲੱਗਾ।
ਦੁੱਧ ਕਿੰਨਾ ਬਾਈ ਜੀ?
ਦੁੱਧ ਦੇ ਥੱਲੇ 11 ਕਿਲੋ ਆ, 10 ਕਿਲੋ ਦੀ ਵੀ ਗਰੰਟੀ ਆ, ਭਾਵੇਂ ਕੋਈ ਆਨਲਾਈਨ ਲੈ ਜਾਏ ਤੇ ਭਾਵੇਂ ਇੱਥੇ ਆਣ ਕੇ ਚੋਏ।
ਠੀਕ ਹੈ। ਤੇ ਖੋਲੀਏ ਵੀ।
ਹਾਂਜੀ।
ਕੱਟੀ ਮਗਰ ਕੱਟਾ?
ਇਹਦੇ ਮਗਰ ਕੱਟੀ ਆ ਸੰਦੀਪ।
ਲਓ ਜੀ, ਇਹ ਫਾਇਦਾ ਤੁਹਾਡਾ ਹੋ ਗਿਆ ਤੇ ਵੱਡੀ ਝੋਟੀ ਪੂਰੀ ਜੀ।
ਝੋਟੀ, ਹਾਂਜੀ।
ਤੇ ਆਹ ਦੇਖੋ ਜੀ, ਪਹਿਲਾ ਸੂਆ, ਛੇ ਦੰਦ ਝੋਟੀ।
ਤੇ ਪਿੱਠ ਤੇ ਵੇਖੋ ਇਹਦੀ।
ਹਾਂ, ਆਹ ਦੇਖ, ਲੈ ਲਓ, ਵੇਖੋ ਜੀ ਕਿੱਡਾ ਸਾਫ ਆ। ਚੁਆਈ ਚੁਆਈ ਲਵਪ੍ਰੀਤ ਜੀ ਵਧੀਆ?
ਮੈਂ ਆਖਣਾ ਵੀਰ ਜੀ, ਚਵਾਈ ਦਾ ਫੇਲ ਡੰਗਰ ਕਦੀ ਲਿਆ ਹੀ ਨਹੀਂ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਕਿਉਂਕਿ ਰਕਮ ਆਪ ਵੀ ਲਾਉਣੀ।
ਹਾਂਜੀ, ਹਾਂਜੀ, ਹਾਂਜੀ।
ਅਗਲੇ ਨੇ ਤਾਂ ਸਾਨੂੰ ਬਾਅਦ ਚ ਦੇ ਕੇ ਜਾਣੇ, ਪਹਿਲਾਂ ਆਪ ਦੇ ਕੇ ਆਈਦੇ ਆ।
ਆ ਜਾਓ, ਆ ਜਾਓ, ਆ ਜਾਓ।
ਤੇ ਸੀਲ ਸਲਾਕ ਇੰਨੀਆਂ ਕੱਟੀਆਂ ਨੇ, ਭਾਵੇਂ ਬਿਨਾਂ ਬੱਚੇ ਤੋਂ ਬਹਿ ਜਾਓ ਇਦਾਂ ਥੱਲੇ।
ਬਿਲਕੁਲ ਜੀ।
ਹਾਂਜੀ।
ਠੀਕ ਆ। ਬੰਦ ਹੋ ਜੀ। ਚਲੋ, ਬੋਲੋ ਬਾਈ ਜੀ।
ਸੰਦੀਪ ਵੀਰ, ਪਤਾ ਗੱਲ ਕੀ ਆ, ਮੁੱਲ ਕਰਨੇ ਆ ਬਿਲਕੁਲ ਜਾਇਜ਼।
ਜਾਇਜ਼।
ਤੇ ਬੇਨਤੀ ਆ ਇਹ ਆ ਵੀ ਆਣ ਕੇ ਕਸਾਈ ਨਾ ਕਰਿਆ ਕਰਨ।
ਬਿਲਕੁਲ।
ਤੇ ਫੋਨ ਤੇ ਵੀ ਮਤਲਬ ਕਿ ਮੁੜ ਕੇ ਕਸਾਈ ਨਾ ਕਰਿਆ ਕਰਨ।
ਹਾਂਜੀ।
ਬਿਲਕੁਲ ਜਾਇਜ਼ ਜਦੋਂ ਮੁੱਲ ਵੇਖੋ ਵੀਰ ਜੀ, ਵੀਡੀਓ ਤੇ ਮੁੱਲ ਜਿਹੜਾ ਪਾ ਦਈਦਾ ਨਾ, ਐ ਸਾਰਾ ਕੁਝ ਛੱਡ ਛੱਡ ਕੇ ਪਾ ਦਈਦਾ।
ਐਂ ਹੀ ਹੈ ਜੀ।
ਫਿਰ ਲੋਕੀ ਸੋਚਦੇ ਕਿ ਖਰੇ ਪਤਾ ਨਹੀਂ ਅਜੇ ਵੀ 20-25 ਹਜ਼ਾਰ ਦੀ ਕਸਰ ਰੱਖੀ ਫਿਰਦੇ ਆ।
ਬਿਲਕੁਲ ਜੀ।
ਮੁੱਲ ਵੀਰ ਜੀ ਇਹਦਾ 1.10 ਆ।
ਹਾਂਜੀ।
5 ਦੀ, ਲੱਖ ਦੀ ਜੈਸ ਨੋ ਦੇ ਦਾਂਗੇ ਬਸ। ਚਲੋ ਜਾਣ।
ਜਾਣ ਦੋ, 98 ਦੀ, 2000 ਜਾਣ ਚਲੋ।
ਦੋ ਜ਼ਿਆਦਾ। ਪਰ ਇਹ ਜੈਸ ਨੋ।
ਜੈਸ ਨੋ ਹੀ ਆ।
ਇਹ ਚੋਂ ਕੁਛ ਨਹੀਂ ਜੇ ਹੋਰ।
ਬਿਲਕੁਲ ਠੀਕ, ਠੀਕ। ਤੇ ਆਹ ਵੀਰ ਜੀ?
ਇਹ ਵੀ ਪਹਿਲਾ ਸੂਆ ਸੰਦੀਪ ਵੀਰ ਜੀ।
ਇਹ ਵੀ ਝੋਟੀ ਵਿਖਾਣੀ।
ਚਾਰ ਦੰਦ ਕੱਟੀ ਆ।
ਚਾਰ ਦੰਦ ਦੀ?
ਚਾਰ ਦੰਦ ਕੱਟੀ ਆ। ਕੱਟੀ ਦੀ ਲੰਬਾਈ ਵੇਖੋ, ਹਾਈਟ ਵੇਖੋ।
ਲਵਪ੍ਰੀਤ ਜੀ, ਮੇਲੇ ਲੈ ਜਾਣੇ ਝੋਟੀਆਂ ਹੁਣ, ਹੈਂ।
ਵੱਡੀਆਂ ਝੋਟੀਆਂ ਸੰਦੀਪ ਜੀ।
ਚੰਗੀਆਂ ਕੱਢ ਕੇ ਲੈ ਕੇ ਆਂਦੇ ਅਸੀਂ।
ਮੈਂ ਤੁਹਾਨੂੰ ਦੱਸਣਾ ਵੀ 3 ਦਿਨ, 4 ਦਿਨ ਲੱਗ ਜਾਂਦੇ।
ਲੱਗ ਜਾਂਦੇ ਬਾਈ ਜੀ, ਬਾਹਰਲਾ ਫਿਰ ਮਾਲ ਤਾਂ ਲੱਗਦੇ ਹੀ ਹੈ ਜੀ।
ਤੁਸੀਂ ਮੈਨੂੰ ਟੱਕਰੇ ਸੀ ਤੇ ਚੌਂ ਦਿਨਾਂ ਬਾਅਦ ਆਇਆ ਮੈਂ।
ਬਿਲਕੁਲ, ਬਿਲਕੁਲ ਜੀ।
ਘਰ ਦੇ ਮੇਰੇ ਮੈਨੂੰ ਕਹਿੰਦੇ ਸੀ ਵੀ ਨਹੀਂ ਭਰਾ ਮਿਲਦੇ ਤੇ ਘਰ ਆ ਜਾ ਵਾਪਸ।
ਹਾਂਜੀ, ਤੇ ਖੋਲੋ ਜੀ।
ਤੇ ਥਣ ਗੋਲ ਵੇਖੋ, ਪਹਿਲਾਂ ਕੱਟੀ ਨੂੰ ਇਹੋ ਜਿਹਾ ਥਣ ਲੱਗਾ ਹੁੰਦਾ।
ਜੀ, ਜੈਡ ਬਲੈਕ ਹੀ ਹੈ ਨਾ ਜੀ।
ਤੇ ਚਵਾਈ ਚੁਈ ਵੀ ਇਹਦੇ ਮਗਰ ਵੀ ਕੱਟੀ ਜੀ।
ਕੱਟਾ ਕੱਟੀ? ਚਲੋ, ਇਹ ਵੀ ਮਗਰ ਕੱਟੀ ਆ, ਵੇਖ ਲਓ, ਤਾਜ਼ੇ ਬੱਚੇ ਬਿਲਕੁਲ।
ਹਾਂਜੀ।
ਤੇ ਦੇਖੋ, ਵੱਡੀ ਝੋਟੀ ਹੈ ਜੀ, ਇਹਦਾ ਸਾਰਿਆਂ ਨਾਲੋਂ ਵੱਡੀ ਝੋਟੀ ਆ।
ਵੇਲ ਵੂਲ ਵੇਖੋ ਤੇ ਲੰਮੀ ਵੇਖੋ।
ਬਿਲਕੁਲ, ਨਸਲ ਵੇਖੋ ਝੋਟੀ ਦੀ ਕਿੰਨੀ ਆ। ਨਹੀਂ, ਬਿਲਕੁਲ।
ਤੇ ਪਿਓਰ ਹਰਿਆਣੇ ਦੀ ਤੇ ਮਤਲਬ ਕਿ ਜੈਡ ਬਲੈਕ ਜੇ ਸਿਰ ਤੋਂ ਲੈ ਕੇ ਪੂਛ ਤੱਕ।
ਲਵਪ੍ਰੀਤ ਜੀ, ਤੁਹਾਨੂੰ ਕਹਿਣ ਦੀ ਲੋੜ ਨਹੀਂ ਸਭ, ਪਰ ਤੁਹਾਨੂੰ ਪਤਾ ਲੱਗ ਹੀ ਜਾਣਾ ਜੀ, ਸਿਆਣੇ ਹੈਗੇ ਸਭ, ਠੀਕ ਹੈ, ਕੁਆਲਿਟੀ ਪਤਾ ਲੱਗ ਜਾਂਦੀ ਪਸ਼ੂ ਜੀ ਕਿੱਧਰੋਂ ਆਇਆ। ਆ ਜਾਓ। ਬਸ ਠੀਕ।
ਬਾਕੀ ਕੈਮਰੇ ਤੋਂ ਡਰਦੀਆਂ ਵਾ, ਠੰਡੀ।
ਨਹੀਂ, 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 ਬਹੁਤ।
ਕੋਈ ਚੱਕਰ ਹੀ ਨਹੀਂ, ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਆ, ਭਾਵੇਂ ਇਦਾਂ ਬਹਿ ਜਾਓ ਥੱਲੇ।
ਬੋਲੋ ਜੀ।
ਦੁੱਧ ਸੰਦੀਪ ਵੀਰ ਇਹਦੇ ਥੱਲੇ 11 ਕਿਲੋ ਆ। 10 ਦੀ ਇਹ ਵੀ ਗਾਰੰਟੀ ਦਾਂਗੇ। ਬਾਕੀ ਇਹ ਨਾ ਕੋਈ ਮੰਨੇ ਵੀ ਇੰਨਾ ਇਹਨੇ ਦੇਣਾ ਵਾ। ਝੋਟੀਆਂ ਬਿਲਕੁਲ ਜੇ ਨਾੜੂ ਤੇ ਨੇ ਸਮਝੋ, ਪੰਜਾਂ ਪੰਜਾਂ ਸੱਤਾਂ ਸੱਤਾਂ ਦਿਨਾਂ ਦੀਆਂ, ਵਧਣਾ ਵਾ ਦੁੱਧੋਂ ਇਹਨਾਂ ਨੇ।
ਹਾਂਜੀ, ਹਾਂਜੀ।
ਇਹ ਕੱਟੀ ਵੀ ਮੈਂ 13-14 ਕਿਲੋ ਮੰਨ ਕੇ ਲਈ ਵੀ 13-14 ਕਿਲੋ ਦੇਗੀ।
ਹਾਂਜੀ, ਹਾਂਜੀ।
ਤੇ ਬਾਕੀ ਸੰਦੀਪ ਵੀਰ, ਗੱਭਣ ਲਈ ਕੱਟੀ ਏ।
ਹਾਂਜੀ।
ਤੇ ਜਿੱਦਣ ਮਤਲਬ ਉੱਥੋਂ ਲੈ ਕੇ ਆਇਆ, ਉਦਣ ਹੀ ਸੂਈ ਆ ਕੱਟੀ ਏ। ਜੇ ਮਤਲਬ ਕਿ ਚੌਥਾ ਪੰਜਵਾਂ ਦਿਨ ਹੋਇਆ ਇਹਨੂੰ ਸੂਈ ਨੂੰ। 11 ਕਿਲੋ ਕੋਈ ਦੁੱਧ ਲਾ ਲੇ, ਬੋਲਾ ਲਾ ਲੇ।
ਚਲੋ।
1.5 ਲੱਖ ਦੀ ਦੇ ਦਈਏ?
ਜੈ ਜੀ।
ਝੋਟੀ ਵੇਖੋ ਤੁਸੀਂ ਕਿੱਡੀ ਆ ਸੰਦੀਪ ਵੀਰ, ਵੱਡੀ ਝੋਟੀ ਆ, ਆਪਣਾ ਲੇਵੇ ਲੂਵੇ ਚ ਵੀ ਸਾਫ ਆ।
ਬੋਲੋ।
ਇੱਕ ਪੰਝੀ ਦੀ ਦੇ ਦੇ।
ਇੱਕ 25 ਦੀ।
ਠੀਕ ਹੈ।
ਪੰਜ ਹੀ ਛੱਡ ਦੋ।
ਪੰਜ ਹੀ।
ਇੱਕ 20 ਦੀ।
ਇੱਕ 20 ਦੀ।
ਚਲੋ ਜਾਣ ਦੋ।
ਯੈਸ ਨੋ ਜੀ।
ਯੈਸ ਨੋ ਜੀ।
ਬਾਕੀ ਮਾਣ ਥੋੜਾ ਬਹੁਤਾ ਜਿਹਨੂੰ ਕਹਿੰਦੇ ਛੋਟ, ਉਹ ਕਰ ਦਿਆਂਗੇ ਆਣ ਕੇ, ਕੋਈ ਇਹ ਨਾ ਆਖੇ ਵੀ ਲੱਖ ਦੀ ਦੇ ਦੇ, 90 ਦੀ ਦੇ ਦੇ ਤੇ ਇੰਨੇ ਦੀ ਦੇ ਦੇ।
ਬਿਲਕੁਲ। ਚਲੋ ਠੀਕ ਹੈ।
ਬਾਕੀ ਲੇਵੇ ਲੂਵੇ ਤੇ ਮਾਰ।
ਨਹੀਂ, ਠੀਕ ਆ, ਠੀਕ ਆ। ਦੇਖੋ ਬਸ ਤਿੰਨ ਹੀ ਝੋਟੀਆਂ ਤੇ ਤਿੰਨੇ ਝੋਟੀਆਂ ਬੰਬ ਪੀਸ ਹੈ ਜੀ।
ਲੇਵਾ ਵੇਖੋ। ਹਾਂਜੀ।
ਤੇ ਬਾਕੀ ਮੇਰਾ ਵੀਰ ਇੱਥੇ ਆਓ, ਆਰਾ ਤਸੱਲੀ ਕਰੋ, ਚੁਆਈ ਕਰੋ ਨਾ ਬਾਈ ਜੀ।
ਹਾਂਜੀ, ਹਾਂਜੀ।
ਆਰਾ ਪੂਰਾ ਚੈੱਕ ਕਰ।
ਬੇਲ ਬੂਲ ਵੇਖੋ ਕੱਟੀ ਦੀ।
ਬਿਲਕੁਲ ਜੀ। ਬੋਲੋ ਨੰਬਰ।
ਨੰਬਰ ਆ ਵੀਰ ਜੀ 78890 90624, 78890 90624, ਪਿੰਡ ਪੇਰੋਸ਼ਾ, ਕਾਹਨੂੰਵਾਨ ਰੋਡ ਬਟਾਲਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।